ਦੋਸਤੋ, ਪਸ਼ੂ ਯੂਨੀਵਰਸਿਟੀ ਰਾਮਪੁਰਾ ਫੂਲ ਵਿਖੇ ਨਾ ਪਸ਼ੂ ਸਿਖਲਾਈ ਕੈਂਪ, ਪਸ਼ੂ ਪਾਲਕਾਂ ਲਈ ਵੱਖ-ਵੱਖ ਆਪਣੇ ਦੁੱਧ ਤੋਂ ਬਣੀਆਂ ਚੀਜ਼ਾਂ ਦੇ ਪ੍ਰੋਡਕਟ ਮਾਰਕੀਟਿੰਗ ਕਰਨ ਲਈ ਸਿਖਲਾਈ ਕੈਂਪ ਲੱਗਿਆ ਹੋਇਆ ਹੈ।
ਬਟਰਸਕੌਚ ਫਲੇਵਰ ਹੈ।
ਤੇ ਜਿਸ ਦੇ ਵਿੱਚ ਉੱਥੇ ਡਾਕਟਰ ਸਾਹਿਬਾਨ ਆ ਜਿਹੜੇ ਪ੍ਰੋਫੈਸਰ ਨੇ, ਬੜੇ ਵਧੀਆ ਨੇ, ਬੜੇ ਮਨ ਨਾਲ ਅਤੇ ਤਨਦੇਹੀ ਨਾਲ ਸਮਝਾਉਂਦੇ ਨੇ।
ਮਲਾਈ ਉੱਪਰ ਆ
ਤੇ ਅੱਜ ਉਹਨਾਂ ਨੇ ਇਹ ਫਲੇਵਰ ਮਿਲਕ ਬਣਾਉਣਾ ਸਿਖਾਇਆ, ਜਿਵੇਂ ਕਿ ਆਪਾਂ ਵੱਖ-ਵੱਖ ਥਾਵਾਂ 'ਤੇ ਦੇਖਦੇ ਹਾਂ ਇਹਦੀ ਵਿਕਰੀ ਹੁੰਦੀ ਆ, ਹੈ ਨਾ, ਤੇ ਆਪਾਂ ਉਹ 25-30 ਰੁਪਈਆਂ ਦੀ ਬੋਤਲ ਲੈ ਕੇ ਵੀ ਪੀਂਦੇ ਹਾਂ। ਤੇ ਉਹ ਬਣਾਉਣਾ ਸਿਖਾਇਆ ਵੀ ਆਪਣਾ ਜਿਹੜਾ ਦੁੱਧ ਹੈ ਉਹਦੀ ਮਾਰਕੀਟਿੰਗ ਤੁਸੀਂ ਖੁਦ ਕਰੋ ਅਤੇ ਦੁੱਗਣੇ ਪੈਸੇ ਕਮਾਓ। ਇਹ ਸੌਖਾ ਹੀ ਫੰਡਾ, ਕੋਈ ਬਾਹਲਾ ਨਹੀਂ ਆ। ਇਹਨਾਂ ਨੇ ਪਹਿਲਾਂ ਦੁੱਧ ਨੂੰ ਉਬਾਲਿਆ 70 ਡਿਗਰੀ ਟੈਂਪਰੇਚਰ 'ਤੇ, ਫਿਰ ਆਹ ਬਟਰਸਕੌਚ ਇੱਕ ਇਹਦੇ ਵਿੱਚ ਪਾਇਆ। ਇਹਨੂੰ ਆਪਾਂ ਕੋਈ ਵੀ ਫਲੇਵਰ ਦੇ ਸਕਦੇ ਹਾਂ ਤੇ ਬੜਾ ਵਧੀਆ ਇਹਦਾ ਟੇਸਟ ਨਿਕਲਿਆ ਬਣ ਕੇ। ਅਤੇ ਉਹਨੂੰ ਠੰਡਾ ਕਰਕੇ ਉਸ ਤੋਂ ਬਾਅਦ, ਠੰਡਾ ਕਰਨ ਤੋਂ ਬਾਅਦ ਇਹਨਾਂ ਨੇ ਮਤਲਬ ਇਹਨੂੰ ਟੇਸਟ ਵੀ ਕਰਾਇਆ ਵੀ ਆਹ ਦੇਖੋ, ਪੀ ਕੇ ਦੇਖੋ ਵੀ ਕੀ ਟੇਸਟ ਬਣਦਾ ਇਹਦਾ। ਤੇ ਪੀ ਕੇ ਦੇਖਿਆ ਤਾਂ ਇਹਨਾਂ ਲੋਕਾਂ ਨੂੰ ਪੁੱਛਿਆ ਸੀ ਸਿਖਲਾਈ ਵਾਲਿਆਂ ਨੂੰ ਵੀ, ਕਹਿੰਦੇ ਬਹੁਤ ਵਧੀਆ। ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਤੁਸੀਂ ਆਪਦੇ ਕਿੱਤੇ ਦੀ ਮਾਰਕੀਟਿੰਗ ਆਪ ਕਰੋ, ਪਸ਼ੂ ਪਾਲਕ ਫੇਰ ਹੀ ਅੱਗੇ ਵੱਧ ਸਕਦਾ। ਸੋ ਉਹਨਾਂ ਦਾ ਕਹਿਣਾ ਵੀ ਪਸ਼ੂ ਪਾਲਕ ਫੇਰ ਹੀ ਅੱਗੇ ਵੱਧ ਸਕਦਾ। ਜੋ ਤੁਹਾਡੇ ਪੰਜਾਬ ਦੇ ਨੌਜਵਾਨ ਪੀੜ੍ਹੀ ਵਿਦੇਸ਼ਾਂ ਨੂੰ ਜਾ ਰਹੀ ਹੈ, ਉਹ ਇੱਥੇ ਰਹਿ ਕੇ ਵੀ ਇਹ ਕੰਮ ਕਰ ਸਕਦੀ ਹੈ। ਸੋ ਬਹੁਤ ਵਧੀਆ ਉਪਰਾਲਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਬਾਈ।